ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਅੰਦਰ ਮਹੀਨੇ ਦੀ ਰੰਭਤਾ ਨੂੰ ਮੁੱਖ ਰੱਖਦੇ ਹੋਏ ਸਰਬੱਤ ਦੇ ਭਲੇ ਦੀ ਅਰਜ਼ੋਈ ਤੋਂ ਉਪਰੰਤ ਜੋ ਪਾਵਨ ਪਵਿੱਤਰ ਮਹੀਨੇ ਦੇ ਦੁਆਰਾ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦੀ ਬਖਸ਼ਿਸ਼ ਕੀਤੀ ਹੈ, ਇਹ ਪਾਵਨ ਬੋਲ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀ ਦੇ ਬਾਰਾਂ ਮਾਹ ਦੀ ਬਾਣੀ ਦੇ ਵਿੱਚ ਦਰਜ ਨੇ। ਕਿਉਂਕਿ ਜਿੱਥੇ ਬਾਹਰੀ ਤੌਰ ਤੇ ਰੁੱਤਾਂ ਬਦਲਦੀਆਂ ਨੇ, ਕਦੀ ਗਰਮੀ ਆਉਂਦੀ ਹੈ, ਕਦੀ ਸਰਦੀ ਆਉਂਦੀ ਹੈ, ਕਦੀ ਵਰਖਾ ਆਉਂਦੀ ਹੈ, ਕਦੀ ਪਤਝੜ ਆਉਂਦੀ ਹੈ, ਕਦੀ ਬਸੰਤ ਆਉਂਦੀ ਹੈ, ਉਸੇ ਤਰ੍ਹਾਂ ਜੀਵ ਦੇ ਅੰਦਰ ਵੀ ਅਵਸਥਾ ਬਦਲਦੀ ਹੈ। ਇੱਕ ਅਵਸਥਾ ਤਾਂ ਵੈਸੇ ਤੁਸੀਂ ਵੇਖ ਹੀ ਲਈ ਆ, ਸਾਰਿਆਂ ਦੇ ਅੰਦਰ ਸ਼ਾਂਤੀ ਹੈ, ਸਰਦੀ ਹੈ ਤੇ ਬਾਹਰ ਗਰਮੀ ਹੈ। ਇਹਨੂੰ ਆਪਾਂ ਨਰਕ ਤੇ ਸੁਰਗ ਕਹਿ ਸਕਦੇ ਹਾਂ। ਹੋਰ ਕੋਈ ਬਾਹਮਣ ਵਾਲਾ ਕੋਈ ਨਰਕ ਸੁਰਗ ਨਹੀਂ ਹੈ ਕਿ ਜਿੱਥੇ ਸਾਡੀ ਆਤਮਾ ਨੇ ਜਾਣਾ ਤੇ ਉਹ ਕੁੰਭੀ ਨਰਕ ਹੋਣਗੇ ਤੇ ਉਹ ਵਤਰਨੀ ਨਦੀ ਹੋਵੇਗੀ, ਪਾਕ ਦੀ, ਮਿੱਝ ਦੀ, ਖੂਨ ਦੀ। ਬੰਦੇ ਦੀ ਸੋਚ ਹੀ ਨਰਕ ਅਤੇ ਬੰਦੇ ਦੀ ਸੋਚ ਹੀ ਸਵਰਗ ਡਿਪੈਂਡ ਕਰਦੀ ਹੈ। ਜਦੋਂ ਤੁਸੀਂ ਕਿਸੇ ਦਾ ਭਲਾ ਸੋਚਦੇ ਹੋ, ਉਦੋਂ ਤੁਹਾਡਾ ਪ੍ਰੈਜ਼ੈਂਟ ਜਿਹੜਾ ਕਾਲ ਹੈ ਨਾ, ਉਹ ਸਵਰਗ ਦੇ ਵਿੱਚ ਹੈ, ਸੱਚਖੰਡ ਵਿੱਚ ਹੈ। ਜਦੋਂ ਅਸੀਂ ਕਿਸੇ ਦਾ ਬੁਰਾ ਸੋਚਦੇ ਹਾਂ, ਉਦੋਂ ਸਾਡਾ ਵਰਤਮਾਨ ਪ੍ਰੈਜ਼ੈਂਟ ਕਾਲ ਹੈ ਜਿਹੜਾ, ਉਹ ਨਰਕ ਦੇ ਵਿੱਚ ਹੈ। ਕਿਉਂਕਿ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬੜਾ ਪਿਆਰਾ ਸਾਨੂੰ ਸਿਧਾਂਤ ਦਿੱਤਾ। ਮਹਾਰਾਜ ਕਹਿੰਦੇ ਨਰਕ ਸੁਰਗ ਦੋਇ ਭਈ ਕਹਾਵਤ। ਨਰਕ ਸੁਰਗ ਹੈ ਨਹੀਂ, ਮਹਾਰਾਜ ਕਹਿੰਦੇ ਕਹਾਵਤਾਂ ਬਣੀਆਂ ਹੋਈਆਂ ਨੇ। ਜਿੱਦਾਂ ਕੁਝ ਮੁਹਾਵਰੇ ਬਣੇ ਸਨ, ਕਹਾਵਤਾਂ ਬਣੀਆਂ ਸੀ ਕਿ ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ। ਅੱਜ ਕੱਲ੍ਹ ਤਾਂ ਕੁੱਬੇ ਗੱਡੀਆਂ ਤੇ ਚੜ੍ਹੇ ਫਿਰਦੇ ਨੇ। ਕਹਿੰਦੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਅੱਜ ਵਜਾਉਣ ਵਾਲੇ ਵਜਾ ਵੀ ਦਿੰਦੇ ਨੇ। ਸੋ ਕਹਾਵਤਾਂ ਹੁੰਦੀਆਂ ਸੀ। ਕਹਾਵਤਾਂ ਦਾ ਮਤਲਬ ਸੀ ਕਿਸੇ ਨੂੰ ਸਮਝਾਉਣਾ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਬ੍ਰਾਹਮਣ ਨੇ ਨਰਕਾਂ ਤੇ ਸੁਰਗਾਂ ਦੀਆਂ ਕਹਾਵਤਾਂ ਬਣਾ ਕੇ ਭੋਲੀ ਭਾਲੀ ਜਨਤਾ ਨੂੰ ਲੁੱਟਿਆ। ਕਿਸੇ ਨੂੰ ਨਰਕ ਦਾ ਡਰ ਦੇ ਕੇ ਲੁੱਟਿਆ ਕਿ ਜੇ ਤੁਸੀਂ ਪੁੰਨ ਦਾਨ ਨਹੀਂ ਕਰੋਗੇ ਅੱਗੇ ਤੁਹਾਨੂੰ ਨਰਕ ਮਿਲੇਗਾ। ਕਿਸੇ ਨੂੰ ਸਵਰਗ ਦਾ ਲਾਲਚ ਦੇ ਕੇ ਲੁੱਟਿਆ ਕਿ ਇੱਥੇ ਤੁਸੀਂ ਪੁੰਨ ਦਾਨ ਕਰੋਗੇ ਤੇ ਅੱਗੇ ਜਾ ਕੇ ਤੁਹਾਨੂੰ ਸਵਰਗ ਮਿਲੇਗਾ। ਪਰ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਨਰਕ ਸੁਰਗ ਦੋਇ ਭਈ ਕਹਾਵਤ, ਇਹ ਕਹਾਵਤਾਂ ਬਣ ਗਈਆਂ ਨੇ। ਅਸਲ ਤੁਹਾਡੀ ਸੋਚ ਹੀ ਨਿਰਭਰ ਕਰਦੀ ਹੈ ਕਿ ਜਿਹੀ ਸੁਰਤ ਤੇਹੇ ਰਾਹ ਜਾਏ। ਜਿੱਦਾਂ ਦੀ ਤੁਹਾਡੀ ਸੁਰਤ ਇਸ ਪੰਜ ਭੂਤਕ ਸਰੀਰ ਦੇ ਵਿੱਚ ਵਿਚਰਦੀ ਰਹੀ ਹੈ, ਉਦਾਂ ਦੀ ਚੀਜ਼ ਸਾਨੂੰ ਮਿਲ ਜਾਂਦੀ ਹੈ। ਹੁਣ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਹਰ ਜੇਠ ਜੁੜੰਦਾ ਲੋੜੀਐ। ਸਾਲ ਦੀਆਂ ਬਾਰਾਂ ਰੁੱਤਾਂ ਨੇ, ਬਾਰਾਂ ਮਹੀਨੇ ਨੇ, ਤੇ ਬਾਰਾਂ ਮਹੀਨਿਆਂ ਦੇ ਵਿੱਚੋਂ ਜੇ ਦਿਨ ਕਰਕੇ ਆਪਾਂ ਗੱਲ ਕਰੀਏ ਨਾ, ਤੇ ਸਭ ਤੋਂ ਵੱਡਾ ਜਿਹੜਾ ਜੇਠ ਦਾ ਮਹੀਨਾ ਹੈ।
ਜਦੋਂ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਪਾਂ ਜੀਵਨ ਪੜ੍ਹਦੇ ਹਾਂ ਤੇ ਉੱਥੇ ਵੀ ਸਤਿਗੁਰੂ ਰਾਮਦਾਸ ਪਿਤਾ ਜੀ ਦਾ ਰਾਮਦਾਸ ਜੀ ਤੋਂ ਪਹਿਲਾਂ ਦਾ ਜਿਹੜਾ ਨਾਮ ਹੈ ਉਹ ਭਾਈ ਜੇਠਾ ਹੈ। ਅੱਜ ਵੀ ਪੁਰਾਣੇ ਬਜ਼ੁਰਗ ਜਾਣਦੇ ਨੇ, ਜਦੋਂ ਘਰ ਦੇ ਵਿੱਚ ਪਹਿਲੀ ਸੰਤਾਨ ਜੰਮਦੀ ਸੀ ਨਾ, ਪਹਿਲਾ ਬੱਚਾ, ਉਹਨੂੰ ਕਿਹਾ ਜਾਂਦਾ ਸੀ ਜੇਠਾ ਪੁੱਤਰ। ਜੇਠਾ ਵੀ ਕਹਿ ਦਿੰਦੇ, ਕੋਈ ਪਲੇਠੀ ਪੁੱਤਰ ਵੀ ਕਹਿ ਦਿੰਦੇ। ਅੱਜ ਤੱਕ ਵੀ ਛੋਟੇ ਭਰਾ ਦੀ ਘਰ ਵਾਲੀ ਹੈ ਜਿਹੜੀ, ਭਾਵ ਕਿ ਘਰ ਵਾਲੀ ਦੇ ਭਰਾ ਦਾ ਵੱਡਾ ਭਰਾ, ਉਹ ਰਿਸ਼ਤੇ ਵਿੱਚ ਕੀ ਲੱਗਦਾ? ਜੇਠ। ਜੇਠ ਦਾ ਅਰਥ ਹੀ ਵੱਡਾ ਹੋਇਆ ਕਰਦਾ। ਹੁਣ ਸਤਿਗੁਰੂ ਕਹਿੰਦੇ ਦੁਨੀਆ ਦੇ ਵਿੱਚ ਹੋ ਸਕਦਾ ਕੋਈ ਇਕੱਲਾ ਹੋਵੇ, ਉਹਦਾ ਜੇਠ ਹੀ ਨਾ ਹੋਵੇ, ਪਰ ਮੈਂ ਜਿਹੜੇ ਜੇਠ ਦੇ ਨਾਲ ਤੈਨੂੰ ਜੋੜਨਾ ਚਾਹੁੰਦਾ ਹੈ ਨਾ, ਉਹ ਐਡਾ ਵੱਡਾ ਜੇਠ ਹੈ, ਐਡਾ ਵੱਡਾ ਹੈ ਅਕਾਲ ਪੁਰਖ, ਉਹਦੇ ਵਰਗਾ ਕੋਈ ਹੋਰ ਨਹੀਂ ਹੈ। ਉਹ ਕੀ ਹੈ? ਸਾਹਿਬ ਕਹਿੰਦੇ ਹਰ ਜੇਠ, ਹਰੀ ਜੇਠ ਹੈ, ਹਰੀ ਰੱਬ ਹੈ। ਨਾ ਤਾਂ ਕੋਈ ਮਹੀਨਾ ਵੱਡਾ ਹੈ, ਨਾ ਹੀ ਕੋਈ ਪਰਿਵਾਰਕ ਰਿਸ਼ਤੇ ਵਿੱਚ ਵੱਡਾ ਹੈ। ਹੋ ਸਕਦਾ ਵੱਡੇ ਭਰਾ ਵਿੱਚ ਓਨੇ ਗੁਣ ਨਾ ਹੋਣ ਜਿੰਨੇ ਛੋਟੇ ਵਿੱਚ ਹੋਣ, ਕਿਉਂਕਿ ਗੁਣਾਂ ਕਰਕੇ ਹੋ ਸਕਦਾ ਛੋਟਾ ਵੱਡਾ ਹੋਵੇ, ਉਮਰ ਕਰਕੇ ਹੋ ਸਕਦਾ ਛੋਟੇ ਤੋਂ ਵੱਡਾ ਵੱਡਾ ਹੈ, ਜਿਹਨੂੰ ਆਪਾਂ ਸੰਸਾਰੀ ਉਮਰ ਦੇ ਵਿੱਚ ਕਹਿ ਦਿੰਦੇ ਹਾਂ। ਹੁਣ ਸਾਹਿਬ ਕਹਿੰਦੇ ਹਰ ਜੇਠ ਜੁੜਨ ਦਾ ਲੋੜੀਐ ਇਹ ਭਾਈ, ਇਹੋ ਜਿਹੇ ਵੱਡੇ ਅਕਾਲ ਪੁਰਖ ਦੇ ਅੱਗੇ ਆਪਣੇ ਆਪ ਨੂੰ ਝੁਕਾਉਣਾ ਕਰ, ਜਿਸ ਅੱਗੇ ਸਭ ਨਿਵਨ, ਜਿਹਦੇ ਅੱਗੇ ਸਾਰੀ ਦੁਨੀਆ ਹੀ ਨਿਵੰਦੀ ਹੈ, ਸਾਰੀ ਦੁਨੀਆ ਮੱਥੇ ਟੇਕ ਰਹੀ ਹੈ। ਹਰ ਸੱਜਣ ਦਾਵਣ ਲੱਗਿਆਂ, ਕਹਿੰਦੇ ਇਹੋ ਜਿਹੇ ਸੱਜਣ ਦੇ ਪੱਲੇ ਲੱਗਿਆਂ ਕਿਸੇ ਨਾ ਦੇਈ ਬੰਨ, ਅੰਤਮ ਸਮੇਂ ਤੇਰਾ ਜਮਾਂ ਦੇ ਨਾਲ ਵਾਹ ਨਹੀਂ ਪਵੇਗਾ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਤੁਹਾਡਾ ਸੋਨਾ ਚੁਰਾਇਆ ਜਾ ਸਕਦਾ ਹੈ, ਤੁਹਾਡਾ ਪੈਸਾ ਚੁਰਾਇਆ ਜਾ ਸਕਦਾ ਹੈ, ਤੁਹਾਡੇ ਘਰ ਬਾਰ ਫਲੈਟ ਕਾਰੋਬਾਰ ਤੇ ਕਿਸੇ ਗੈਰ ਦਾ ਕਬਜ਼ਾ ਹੋ ਸਕਦਾ ਹੈ, ਪਰ ਜਿਹੜਾ ਤੁਹਾਡਾ ਗੁਣ ਹੈ, ਕਿਸੇ ਵਿੱਚ ਵੀ ਕੋਈ ਗੁਣ ਹੈ, ਕਿਸੇ ਵਿੱਚ ਕਾਰਪੈਂਟਰ ਦਾ ਹੈ, ਕਿਸੇ ਵਿੱਚ ਡੈਂਟਿੰਗ ਪੇਂਟਿੰਗ ਦਾ ਹੈ, ਕਿਸੇ ਵਿੱਚ ਟੀਚਰ ਦਾ ਹੈ, ਕਿਸੇ ਵਿੱਚ ਕਲਰਕ ਦਾ ਹੈ, ਮੈਨੇਜਰ ਦਾ ਹੈ, ਕਿਸੇ ਦਾ ਵੀ ਹੈ, ਪਰ ਉਹ ਗੁਣ ਕਦੀ ਨਹੀਂ ਚੁਰਾਇਆ ਜਾਂਦਾ। ਗੁਣ ਇਨਸਾਨ ਦੇ ਅੰਦਰ ਹੀ ਰਹਿੰਦਾ, ਬਾਹਰੀ ਚੀਜ਼ਾਂ ਚੁਰਾਈਆਂ ਜਾ ਸਕਦੀਆਂ ਨੇ। ਸਾਹਿਬ ਕਹਿੰਦੇ ਰੱਬ ਕੀ ਹੈ? ਗੁਣ। ਹੁਣ ਨਿਮਰਤਾ ਦਾ ਸਰੂਪ ਨਹੀਂ ਹੈ, ਪਿਆਰ ਦਾ ਸਰੂਪ ਨਹੀਂ ਹੈ, ਵਿਰਾਗ ਦਾ ਸਰੂਪ ਨਹੀਂ ਹੈ, ਮਾਫ ਕਰਨ ਦੇਣ ਦਾ ਸਰੂਪ ਨਹੀਂ ਹੈ, ਸਾਰੇ ਗੁਣ ਨੇ। ਉਸੇ ਤਰ੍ਹਾਂ ਪਾਪ ਦਾ ਸਰੂਪ ਨਹੀਂ ਹੈ, ਵਿਕਾਰਾਂ ਦਾ, ਕਾਮ ਦਾ ਨਹੀਂ ਹੈ, ਕ੍ਰੋਧ ਦਾ ਨਹੀਂ ਹੈ, ਸਾਰੀਆਂ ਸੋਚ ਨੇ। ਹੁਣ ਜਿੱਦਾਂ ਦਾ ਇਨਸਾਨ ਦੀ ਸੋਚ ਹੈ, ਉਦਾਂ ਦਾ ਉਹਦਾ ਸੁਭਾਅ ਹੈ। ਸਾਹਿਬ ਕਹਿੰਦੇ ਹੋ ਸਕਦਾ ਮਾਨਕ ਮੋਤੀ ਨਾਮ ਪ੍ਰਭ, ਬਾਕੀ ਜਿੰਨੀਆਂ ਵੀ ਚੀਜ਼ਾਂ ਨੇ ਚੁਰਾਈਆਂ ਜਾ ਸਕਦੀਆਂ, ਹੇਰਾਫੇਰੀ ਹੋ ਸਕਦੀ ਹੈ, ਠੱਗੀ ਹੋ ਸਕਦੀ ਹੈ, ਬਲੈਕਮੇਲ ਹੋ ਸਕਦਾ ਹੈ, ਪਰ ਜਿਹੜੇ ਨਾਮ ਦੇ ਮਾਣਕ ਮੋਤੀ ਗੁਣ ਨੇ, ਜਿਹਦੇ ਬਾਰੇ ਸਾਹਿਬ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਹਰੇਕ ਦੀ ਮੱਤ ਵਿੱਚ ਚੰਗੇ ਗੁਣ ਹੈਗੇ ਨੇ। ਇਹ ਗੱਲ ਵੱਖਰੀ ਹੈ ਕੋਈ ਪ੍ਰਗਟ ਕਰੇ ਜਾਂ ਨਾ ਕਰੇ। ਪ੍ਰਗਟ ਕਰਨ ਦਾ ਇੱਕੋ ਇੱਕ ਜਰੀਆ ਸਾਹਿਬ ਕਹਿੰਦੇ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣ ਲਈ, ਗੁਣ ਪ੍ਰਗਟ ਹੋ ਗਏ। ਜਿੰਨਾ ਚਿਰ ਸੱਜਣ ਨੇ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਨਹੀਂ ਸੁਣਿਆ, ਉਹ ਠੱਗ ਹੀ ਹੈ। ਪਰ ਜਦੋਂ ਨਾਨਕ ਪਿਤਾ ਪਾਤਸ਼ਾਹ ਜੀ ਦੀ ਸਿੱਖਿਆ ਨੂੰ, ਗੁਣਾਂ ਨੂੰ ਸੁਣ ਲਿਆ, ਉਹ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ। ਜਿੰਨਾ ਚਿਰ ਭੂਮੀਏ ਨੇ ਗੁਰੂ ਨਾਨਕ ਦੀ ਸਿੱਖਿਆ ਨੂੰ ਨਹੀਂ ਸੁਣਿਆ, ਉਹ ਚੋਰ ਹੈ। ਪਰ ਜਦੋਂ ਸਿੱਖਿਆ ਨੂੰ ਸੁਣ ਲਿਆ, ਸਿਧਾਂਤ ਸਮਝ ਲਿਆ, ਉਹ ਭਾਈ ਭੂਮੀਆਂ ਬਣ ਗਿਆ। ਕੌਡਾ ਭੀਲ ਹੈ, ਰਾਖਸ਼ਣੀ ਹੈ, ਵਲੀ ਕੰਧਾਰੀ ਹੈ, ਕਿੰਨੇ ਲੋਕ ਨੇ ਇਦਾਂ ਦੇ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਜਿੰਨਾ ਚਿਰ ਛੇਵੇਂ ਪਾਤਸ਼ਾਹ ਦੀ ਸਿੱਖਿਆ ਨੂੰ ਨਹੀਂ ਸੁਣਿਆ, ਲੋਕਾਂ ਦੇ ਡੰਗਰ ਚਰਾਉਂਦੇ ਨੇ ਤੇ ਦੂਜੇ ਪਿੰਡ ਵੇਚ ਦਿੰਦੇ ਨੇ। ਪਰ ਜਦੋਂ ਛੇਵੇਂ ਪਾਤਸ਼ਾਹ ਦੀ ਸਿੱਖਿਆ ਨੂੰ ਸੁਣ ਲਿਆ, ਇਦਾਂ ਦਾ ਜੀਵਨ ਕਮਾ ਲਿਆ ਕਿ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਮਹਾਰਾਜ ਨੇ ਕਿਸੇ ਨੂੰ ਆਪਦਾ ਪੁੱਤਰ ਕਹਿ ਦਿੱਤਾ, ਪਰ ਇੱਕੋ ਇੱਕ ਸਿੱਖ ਇਤਿਹਾਸ ਵਿੱਚ ਜਿਹਨੂੰ ਸਤਿਗੁਰ ਨੇ ਆਪਣੀ ਛਾਤੀ ਕਿਹਾ, ਆਪਣਾ ਸੀਨਾ ਕਿਹਾ ਹੈ, ਉਹ ਹੈ ਬਾਬਾ ਬਿਧੀ ਚੰਦ। ਹੁਣ ਸਾਹਿਬ ਕਹਿੰਦੇ ਮਾਣਕ ਮੋਤੀ ਨਾਮ ਪ੍ਰਭ, ਤੇਰੇ ਅੰਦਰੋਂ ਕੋਈ ਪਿਆਰ ਨਹੀਂ ਖੋਹ ਸਕਦਾ, ਵੈਰਾਗ ਨਹੀਂ ਖੋਹ ਸਕਦਾ, ਨਿਮਰਤਾ ਨਹੀਂ ਖੋਹ ਸਕਦਾ। ਉਨ ਲੱਗੈ ਨਾਹੀ ਸੰਨ। ਅੱਗੇ ਕਹਿੰਦੇ ਰੰਗ ਸਭੇ ਨਰਾਇਣ ਨੇ। ਹੁਣ ਜਦੋਂ ਤੂੰ ਪ੍ਰਭੂ ਦੇ ਰੰਗ ਵਿੱਚ ਰੰਗਿਆ ਗਿਆ, ਹੁਣ ਚਾਹੇ ਗਮੀ ਹੈ, ਚਾਹੇ ਖੁਸ਼ੀ ਹੈ, ਚਾਹੇ ਨਫਾ ਹੈ, ਚਾਹੇ ਨੁਕਸਾਨ ਹੈ, ਇਹ ਸਾਰੀਆਂ ਤੈਨੂੰ ਰੱਬ ਦੀਆਂ ਦਾਤਾਂ ਲੱਗਣਗੀਆਂ। ਆ ਪਿੱਛੇ ਜੇ ਦਿੱਲੀ ਫਤਿਹ ਦਿਵਸ ਮਨਾਇਆ ਕੌਮ ਨੇ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਉਹ ਗੁਲਾਮ ਕਰਕੇ ਲੈ ਕੇ ਗਏ, ਬਹੁਤ ਭੜਕੀਲਾ ਚੋਲਾ ਪਹਿਨਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ, ਹਾਥੀ ਤੇ ਪਿੰਜਰਾ ਬਣਾ ਕੇ ਉਹਦੇ ਵਿੱਚ ਕੈਦ ਕੀਤਾ ਗਿਆ। ਸਿੱਖਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਕਾਲੇ ਕਰਕੇ, ਦਸਤਾਰਾਂ ਲਾਹ ਕੇ, ਕੇਸ ਲਮਕਾ ਕੇ, ਖੋਤਿਆਂ ਤੇ ਲਮਕਾ ਕੇ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਦਿੱਲੀ ਤੱਕ ਜਲੂਸ ਬਣਾ ਕੇ ਲੈ ਕੇ ਗਏ। ਰਾਹ ਵਿੱਚੋਂ ਜਿੱਥੋਂ ਵੀ ਕੋਈ ਸਿੱਖ ਮਿਲਦਾ ਉਹਨੂੰ ਫੜ ਲਿਆ ਜਾਂਦਾ। ਦਿੱਲੀ ਦੀ ਧਰਤੀ ਤੱਕ ਪਹੁੰਚਦਾ ਪਹੁੰਚਦਾ ਇਹ ਕਾਫਲਾ ਸੱਤ ਸੌ ਸਿੱਖਾਂ ਦਾ ਬਣ ਗਿਆ। ਤੇ ਜਿੱਥੇ ਤੀਹ ਹਜ਼ਾਰ ਹੀ ਆਪਾਂ ਅੱਜ ਏਰੀਆ ਦੇਖਦੇ ਹਾਂ, ਇਸ ਜਗ੍ਹਾ ਤੇ ਰੋਜ਼ ਸੌ ਸਿੱਖ ਦਾ ਉਹਨਾਂ ਦੇ ਮੁਤਾਬਕ ਕਤਲ ਕੀਤਾ ਜਾਂਦਾ। ਰਾਈਆਂ ਪਾਂਧੀਆਂ ਨੇ ਪੁੱਛਣਾ ਕੀਤਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਡਾ ਰਾਜ ਸੀ, ਕਿਉਂਕਿ ਪਹਿਲਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਪੈਦਾ ਕੀਤਾ। ਜਿੰਨੇ ਵੀ ਅੱਜ ਪੰਜਾਬ ਵਿੱਚ ਜ਼ਮੀਨਾਂ ਦੇ ਮਾਲਕ ਨੇ ਨਾ, ਇਹਨਾਂ ਸਾਰਿਆਂ ਨੂੰ ਜ਼ਮੀਨਾਂ ਦਾ ਹੱਕ ਦਿਵਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਨੇ, ਕਿ ਜਿਹੜਾ ਇਨਸਾਨ ਕਿਸੇ ਵੀ ਜ਼ਮੀਨ ਤੋਂ ਦਸ ਪੰਦਰਾਂ ਸਾਲ ਤੋਂ ਬਾਹਰ ਹੈ, ਉਹ ਜ਼ਮੀਨ ਉਸੇ ਦੀ ਹੈ, ਕਿਸੇ ਮੁਗਲ ਸ਼ਾਸਕ ਦਾ, ਕਿਸੇ ਰਾਜੇ ਦਾ ਉਹਦੇ ਤੇ ਅਧਿਕਾਰ ਨਹੀਂ ਹੈ।
ਰਾਈਆਂ ਪਾਂਧੀਆਂ ਨੇ ਪੁੱਛਣਾ ਕੀਤਾ ਕਿ ਤੁਹਾਡਾ ਰਾਜ ਰਿਹਾ, ਤੁਸੀਂ ਆਪਣੇ ਰਾਜ ਦੇ ਸਿੱਕੇ ਚਲਾਏ, ਤੁਹਾਡੀਆਂ ਰਾਜਧਾਨੀਆਂ ਬਣੀਆਂ, ਤੁਹਾਡਾ ਏਰੀਆ ਬਣਿਆ, ਤੇ ਅੱਜ ਕੀ ਹਾਲਾਤ ਬਣੇ ਕਿ ਤੁਹਾਡੇ ਮੂੰਹ ਕਾਲੇ ਕਰਕੇ ਕੇਸ ਖੋਲ੍ਹ ਕੇ ਲਮਕਾ ਕੇ ਖੋਤਿਆਂ ਤੇ ਟੰਗਿਆ ਜਾ ਰਿਹਾ ਹੈ। ਤੇ ਉਦੋਂ ਗੁਰਸਿੱਖਾਂ ਦੀ ਚੜ੍ਹਦੀ ਕਲਾ ਦੀ ਅਵਸਥਾ ਦੇ ਬੋਲੇ ਸੀ, ਉਹ ਕਹਿੰਦੇ ਜਦੋਂ ਰਾਜ ਸੀ ਅਸੀਂ ਉਦੋਂ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਰਹੇ, ਤੇ ਅੱਜ ਅਸੀਂ ਗ੍ਰਿਫਤਾਰ ਹੋ ਕੇ ਜਾ ਰਹੇ ਹਾਂ, ਅਸੀਂ ਅੱਜ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਹਾਂ ਕਿ ਨਾ ਤਾਂ ਸਾਨੂੰ ਖੁਸ਼ੀ ਦੇ ਵਿੱਚ ਕੁਝ ਬਹੁਤੀ ਹੈ ਤੇ ਨਾ ਹੀ ਸਾਨੂੰ ਗਮੀ ਦੇ ਵਿੱਚ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਬੜਾ ਪਿਆਰਾ ਬਚਨ ਹੈ, ਵੈਸੇ ਅਸੀਂ ਇਦਾਂ ਦੀ ਬਾਣੀ ਮਰਗ ਦੇ ਨਾਲ ਹੀ ਜੋੜ ਲਈ ਹੈ। ਉਹ ਤੇ ਸਤਿਗੁਰੂ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਉਦਾਂ ਤਾਂ ਮੇਰੇ ਵਰਗੇ ਸਾਰੇ ਸਿੱਖ ਨੇ, ਸਾਰੇ ਕਹਿੰਦੇ ਮੈਂ ਸਰਦਾਰ ਜੀ ਹਾਂ, ਪਰ ਸਰਦਾਰ ਦੀ ਸਿੱਖ ਦੀ ਅਸਲ ਪਰਖ ਉਹਦੇ ਘਰ ਵਿੱਚ ਉੱਠ ਰਹੇ ਜਨਾਜ਼ੇ ਅਰਥੀ ਵਾਲੇ ਦਿਨ ਹੁੰਦੀ ਹੈ ਜਾਂ ਉਹਦੇ ਵਿਆਹ ਸ਼ਾਦੀ ਵਾਲੇ ਦਿਨ ਹੁੰਦੀ ਹੈ। ਜੇ ਤਾਂ ਸਾਰੇ ਕਰਮ ਗੁਰੂ ਦੇ ਮੁਤਾਬਕ ਨੇ ਤਾਂ ਸਿੱਖ ਹੈ, ਤੇ ਜੇ ਸਾਰੇ ਕਰਮ ਬ੍ਰਾਹਮਣ ਦੇ ਮੁਤਾਬਕ ਨੇ, ਸਿੱਖ ਇਤਿਹਾਸ, ਸਿੱਖ ਪਰੰਪਰਾ, ਸਿੱਖ ਮਰਯਾਦਾ ਥੋੜੀ ਕਹਿੰਦੀ ਕਿ ਮਟਕੀ ਭੰਨੀ ਜਾਵੇ ਡੈੱਡ ਬੋਡੀ ਦੇ ਅੱਗੇ ਅੱਗੇ, ਬ੍ਰਾਹਮਣ ਕਹਿੰਦਾ। ਸਿੱਖ ਮਤ ਥੋੜੀ ਕਹਿੰਦੀ ਹੈ ਕਿ ਡੈੱਡ ਬੋਡੀ ਦੀਆਂ ਹੱਡੀਆਂ ਨੂੰ ਚੁਗੋ ਤੇ ਕਿਸੇ ਪਾਣੀ ਵਿੱਚ ਜਾ ਕੇ ਪਾਓ, ਕੋਈ ਮਰਯਾਦਾ ਨਹੀਂ ਕਹਿੰਦੀ ਸਾਡੀ। ਪਰ ਜੇਕਰ ਉਸ ਸਵਾਹ ਦੇ ਵਿੱਚੋਂ ਹੱਡੀਆਂ ਚੁਗੀਆਂ ਜਾ ਰਹੀਆਂ, ਕਿਸੇ ਜਗ੍ਹਾ ਤੇ ਪਾਈਆਂ ਜਾ ਰਹੀਆਂ, ਇਹ ਸਿੱਖ ਦਾ ਕਰਮ ਨਹੀਂ ਹੈ, ਬ੍ਰਾਹਮਣ ਦਾ ਕਰਮ ਹੈ। ਸਿੱਖ ਕਦੀ ਨਹੀਂ ਕਹਿੰਦਾ ਕਿ ਨੌਵਾਂ ਕਰਨਾ, ਦਸਵਾਂ ਕਰਨਾ, ਗਿਆਰ੍ਹਵਾਂ ਕਰਨਾ, ਉਠਾਲਾ ਕਰਨਾ, ਵਰੀਣਾ ਕਰਨਾ, ਇਹ ਸਾਰਾ ਹੀ ਬ੍ਰਾਹਮਣ ਦੀ ਮਿਥੋਲੋਜੀ ਹੈ, ਗਰੁੜ ਪੁਰਾਣ ਦੀ। ਕਿਉਂਕਿ ਸਿੱਖ ਤਾਂ ਰੋਜ਼ ਬਚਨ ਪੜ੍ਹਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ, ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਰਾਣਾ ਰਾਵ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਰਾਮ ਗਇਓ ਰਾਵਣ ਗਇਓ ਜਾਗੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਤਾਂ ਸੰਸਾਰ ਇੱਕ ਯਾਤਰਖਾਨਾ ਹੈ ਜਿੱਥੇ ਦਾਦਾ ਜਾਂਦਾ ਤੇ ਪੋਤਾ ਆ ਰਿਹਾ, ਜੇ ਧੀ ਜਾਂਦੀ ਹੈ ਨੂੰਹ ਆ ਰਹੀ ਹੈ। ਇਹ ਤਾਂ ਸੰਸਾਰ ਇੱਕ ਮੁਸਾਫਰਖਾਨਾ, ਆਈ ਜਾਂਦੇ ਨੇ ਜਾਈ ਜਾਂਦੇ ਨੇ। ਜੇ ਸੰਸਾਰ ਤੇ ਆਈ ਜਾਣ ਤੇ ਜਾਣ ਨਾ, ਇਹ ਤਾਂ ਉਦਾਂ ਹੀ ਲੜ ਲੜ ਕੇ ਮਰ ਜਾਣਗੇ। ਸੋ ਇਹ ਕੁਦਰਤ ਦੀ ਖੇਡ ਹੈ। ਪਰ ਸਾਡਾ ਨੇਹ ਹੁੰਦਾ ਉਹਦੇ ਨਾਲ, ਸਾਡਾ ਪਿਆਰ ਹੁੰਦਾ, ਅਸੀਂ ਦੁਹੱਥੜੇ ਮਾਰਦੇ ਹਾਂ। ਫਿਰ ਇੱਥੇ ਵੀ ਫਰਕ ਹੈ ਸਾਡਾ, ਜੇ ਨੌਜਵਾਨ ਮਰ ਜੇ ਤਾਂ ਜ਼ਿਆਦਾ ਰੋਇਆ ਜਾਂਦਾ, ਕਿਉਂ? ਅਜੇ ਉਹਦੇ ਤੇ ਡਿਮਾਂਡ ਸੀ, ਮੰਗ ਸੀ, ਆਸਾ ਸੀ ਕਿ ਅਜੇ ਇਹਨੂੰ ਵਿਆਹੁਣਾ ਸੀ, ਘਰ ਵਿੱਚ ਨੂੰਹ ਆਉਣੀ ਸੀ, ਦਾਜ ਆਉਣਾ ਸੀ, ਸਾਡੀ ਰੋਟੀ ਪਾਣੀ ਦੀ ਸੇਵਾ ਕਰਨੀ ਸੀ। ਉਦੋਂ ਉਦੋਂ ਡੈੱਡ ਬੋਡੀ ਦਾ ਵਰਲਾਪ ਕਰਨ ਦਾ ਤਰੀਕਾ ਹੋਰ ਹੈ। ਪਰ ਜਦੋਂ ਕੋਈ ਬੁੱਢਾ ਮਰ ਜਾਂਦਾ ਹੈ ਉਦੋਂ ਕਹਿੰਦੇ ਸ਼ੁਕਰ ਹੈ ਇਹਦੀ ਸਾਂਭ ਸੰਭਾਲ ਕਰਨੀ ਪੈਣੀ, ਚਲੋ ਸਾਰਾ ਕੁਝ ਨਾਮ ਕਰਵਾ ਲਿਆ, ਹੁਣੇ ਤੋਂ ਕੀ ਲੈਣਾ। ਜਿਵੇਂ ਕਿਸਾਨ ਦੇ ਖੇਤ ਵਿੱਚ ਜਦ ਤੱਕ ਧਾਨ ਹੈ, ਗੇਹੂੰ ਹੈ, ਉਦੋਂ ਤੱਕ ਉਹਦੀ ਕੇਅਰ ਕਰਦਾ, ਪਰ ਜਦੋਂ ਕੱਟ ਲਿਆ ਜਾਂਦਾ ਹੈ ਮੁੜ ਕੇ ਪਰਾਲ ਦੀ ਕੇਅਰ ਨਹੀਂ ਕੀਤੀ ਜਾਂਦੀ। ਪਰ ਗੁਰਮਤਿ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਗੁਰਮਤਿ ਵਿੱਚ ਇਹੀ ਹੈ ਕਿ ਹਾਂ ਸਰੀਰ ਨੂੰ ਤੁਸੀਂ ਵੇਲੇ ਲਾਉਣਾ ਜਿੱਦਾਂ ਮਰਜ਼ੀ ਲਾ ਦਿਓ, ਚਾਹੇ ਉਹਨੂੰ ਪਾਣੀ ਵਿੱਚ ਸੁੱਟ ਦਿਓ, ਚਾਹੇ ਧਰਤੀ ਵਿੱਚ ਨੱਪ ਦਿਓ, ਚਾਹੇ ਉਹਨੂੰ ਅੱਗ ਦੇ ਨਾਲ ਸਾੜ ਦਿਓ, ਬਸ।
ਇਹ ਕੋਈ ਨਹੀਂ ਕਿ ਜਿਹੜੇ ਮਗਰ ਉਹਨਾਂ ਦਾ ਕਿਰਿਆ ਕਰਮ ਨਹੀਂ ਕੀਤਾ। ਬਜ਼ੁਰਗ ਜਾਣਦੇ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਪੰਜਾਬ ਦੇ ਦੋ ਟੋਟੇ ਗਏ, ਕਿੰਨੇ ਬੇਦੋਸ਼ੇ ਲੋਕਾਂ, ਬੱਚਿਆਂ, ਬਜ਼ੁਰਗਾਂ, ਮਾਵਾਂ, ਭੈਣਾਂ ਨੂੰ ਮਾਰ ਦਿੱਤਾ ਗਿਆ। ਕਿਹਨੇ ਸੰਸਕਾਰ ਕੀਤੇ, ਕਿਹਨੇ ਉਹਨਾਂ ਦੇ ਫੁੱਲ ਚੁਗੇ, ਕਿਹਨੇ ਉਹਨਾਂ ਦੇ ਅਖੰਡ ਪਾਠ, ਸਹਿਜ ਪਾਠ ਤੇ ਗਰੁੜ ਪੁਰਾਣ ਦੇ ਪਾਠ ਕਰਾਏ। ਚੁਰਾਸੀ ਦੇ ਵਿੱਚ ਢਾਈ ਲੱਖ ਦੇ ਕਰੀਬ ਮਾਵਾਂ ਦੇ ਪੁੱਤ ਮਾਰ ਦਿੱਤੇ ਗਏ ਸੂਏ ਨਹਿਰਾਂ ਕੱਸੀਆਂ ਦੇ ਉੱਪਰ। ਕਈਆਂ ਨੂੰ ਤਾਂ ਅੱਜ ਤੱਕ ਵੀ ਲਾਸ਼ਾਂ ਨਹੀਂ ਮਿਲੀਆਂ, ਅੱਜ ਤੱਕ ਪਤਾ ਹੀ ਨਹੀਂ ਹੈ ਕਿ ਸਾਡਾ ਪਰਿਵਾਰ ਦਾ ਮੈਂਬਰ ਹੈਗਾ ਜਾਂ ਪੁਲਿਸ ਨੇ ਮਾਰ ਦਿੱਤਾ। ਸੋ ਇਹ ਸਿਰਫ ਸਾਡੇ ਪਿੱਛੇ ਰਹਿ ਗਏ ਪਰਿਵਾਰਕ ਰਿਸ਼ਤਿਆਂ ਦੇ ਮਨ ਨੂੰ ਸਮਝਾਉਣ ਦੇ ਲਈ ਬਾਣੀ ਦਾ ਪ੍ਰਵਾਹ ਚਲਾਇਆ ਜਾਂਦਾ, ਮਰੇ ਲਈ ਨਹੀਂ ਹੁੰਦਾ ਇਹ ਕਿ ਸਾਡਾ ਪਿਆਰ ਹੈ ਉਸ ਗਈ ਹੋਈ ਆਤਮਾ ਦੇ ਨਾਲ, ਉਹਦੇ ਤੋਂ ਪਿਆਰ ਹਟ ਕੇ ਸਾਡਾ ਸ਼ਬਦ ਦੇ ਨਾਲ ਪੈ ਜਾਵੇ, ਕਿਉਂਕਿ ਇੱਕੋ ਇੱਕ ਸ਼ਬਦ ਹੀ ਹੈ ਨਾ। ਹੁਣ ਕੋਈ ਦੋ ਗੱਲਾਂ ਹਾਸੇ ਦੀਆਂ ਕਰੇ ਤੁਹਾਡੇ ਚਿਹਰੇ ਤੇ ਸਮੈਲ ਆ ਜਾਵੇਗੀ, ਕੋਈ ਦੋ ਗੱਲਾਂ ਗਮੀ ਦੀਆਂ ਕਰੇ ਤੁਹਾਡੀਆਂ ਅੱਖਾਂ ਵਿੱਚ ਪਾਣੀ ਆ ਜਾਵੇਗਾ। ਸ਼ਬਦ ਵਿੱਚ ਬਹੁਤ ਵੱਡੀ ਤਾਕਤ ਹੈ। ਮਹਾਰਾਜ ਕਹਿੰਦੇ ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸ ਥੰਮਣ। ਗੁਰੂ ਦਾ ਸ਼ਬਦ ਤੁਹਾਡੇ ਮਨ ਨੂੰ ਤਾਕਤ ਦਿੰਦਾ ਹੈ, ਐਨਰਜੀ ਦਿੰਦਾ ਹੈ। ਚੜ੍ਹਦੀ ਕਲਾ ਦੇ ਬੋਲੇ ਨੇ ਸਾਡੇ ਸਾਰੇ, ਜਿੰਨੇ ਵੀ, ਚਾਹੇ ਉਹ ਜੈਕਾਰਾ ਹੈ, ਚਾਹੇ ਉਹ ਫਤਿਹ ਹੈ, ਚਾਹੇ ਉਹ ਦੋਹਰੇ ਨੇ ਸਾਰੇ। ਹੁਣ ਸਾਹਿਬ ਕਹਿੰਦੇ ਰੰਗ ਸਭੇ ਨਰਾਇਣੇ ਜੇਤੇ ਮਨ ਭਵਨ। ਹੁਣ ਰੱਬ ਜੋ ਕਰਦਾ ਭਾਈ ਉਹੀ ਚੰਗਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਰੱਬ ਨੂੰ ਚੰਗਾ ਲੱਗਦਾ ਉਹ ਸਾਨੂੰ ਮੰਨਣਾ ਪੈਣਾ, ਚਾਹੇ ਅੱਜ ਮੰਨੋ ਚਾਹੇ ਕੱਲ੍ਹ ਮੰਨੋ। ਕਹਿੰਦੇ ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਮਾਲਕ ਜੀ ਤੁਸੀਂ ਆਪਣੇ ਬਣਾ ਲਿਆ, ਉਹ ਸਦਾ ਹੀ ਤੁਹਾਡਾ ਧੰਨਵਾਦ ਕਰਦੇ ਨੇ, ਸ਼ੁਕਰਾਨਾ ਕਰਦੇ ਨੇ, ਗੁਰੂ ਨੂੰ ਵਾਹ ਕਹਿੰਦੇ ਨੇ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਜੇ ਅਸੀਂ ਆਪਣੇ ਆਪ ਮਿਲ ਜਾਂਦੇ ਹੋਈਏ, ਜੇ ਸਭ ਕੁਝ ਸਾਡੇ ਮੁਤਾਬਕ ਹੀ ਹੋਵੇ ਤਾਂ ਅਸੀਂ ਰੋਈਏ ਕਿਉਂ? ਸਭ ਕੁਝ ਸਾਡੇ ਮੁਤਾਬਕ ਨਹੀਂ ਹੈ। ਤੁਸੀਂ ਜਿੰਨਾ ਮਰਜ਼ੀ ਜ਼ੋਰ ਕਰੋ, ਮਹਾਰਾਜ ਕਹਿੰਦੇ ਜ਼ਰ ਜ਼ਰਵਾਨਾ ਜੇ ਕਰੇ। ਜ਼ਰ ਕਿਹਾ ਜਾਂਦਾ ਹੈ ਬੁਢੇਪੇ ਨੂੰ। ਕੋਈ ਬੰਦਾ ਬੁਢੇਪੇ ਨੂੰ ਛੁਪਾਉਣ ਦਾ ਯਤਨ ਕਰੇ, ਜ਼ਰ ਵੇਸ਼ ਕਰਿੰਦੀ ਆਈ ਹੈ, ਬੁਢੇਪਾ ਤੁਹਾਡੇ ਵੇਸ਼ ਕਰਦਿਆਂ ਕਰਦਿਆਂ ਆ ਹੀ ਜਾਣਾ। ਕਿੰਨੇ ਤਰ੍ਹਾਂ ਦੀਆਂ ਦਵਾਈ ਦਵਾਈਆਂ ਨੇ, ਟੌਨਕ ਆਦਿਕ ਨੇ, ਕੋਈ ਵਿਟਾਮਿਨ ਖਾ ਰਿਹਾ, ਕੋਈ ਤਾਕਤ ਦੀ ਦਵਾਈ ਖਾ ਰਿਹਾ, ਪਰ ਹੌਲੀ ਹੌਲੀ ਸਰੀਰ ਖਰਦਾ ਜਾ ਰਿਹਾ, ਹੌਲੀ ਹੌਲੀ ਬੁਢੇਪੇ ਵਾਲੇ ਪਾਸੇ ਜਾ ਰਿਹਾ। ਸਾਡੇ ਵੱਸ ਨਹੀਂ ਹੈ, ਨਾ ਜਵਾਨੀ ਸਾਡੇ ਵੱਸ ਹੈ, ਨਾ ਬਚਪਨ ਸਾਡੇ ਵੱਸ ਹੈ, ਨਾ ਬੁਢੇਪਾ ਸਾਡੇ ਵੱਸ ਹੈ। ਕਿੰਨੇ ਸਰਦਾਰਾਂ ਦੇ ਬੱਚੇ ਅਜੇ ਤੱਕ ਸ਼ਾਦੀਆਂ ਨਹੀਂ ਹੋਈਆਂ, ਉਹਨਾਂ ਦੇ ਯੋਗ ਵਰ ਨਹੀਂ ਲੱਭੇ। ਜੇ ਆ ਸਾਡੇ ਵੱਸ ਹੁੰਦਾ ਤਾਂ ਹੋ ਜਾਂਦੀਆਂ, ਨਹੀਂ, ਇਹ ਸੰਜੋਗਾਂ ਦੇ ਵੱਸ ਹੈ। ਕਿੰਨੇ ਕਾਰੋਬਾਰ ਕਰਦੇ ਨੇ, ਕਿੰਨੀਆਂ ਅਰਦਾਸਾਂ ਮਹੂਰਤ ਕਰਕੇ ਕਰਦੇ ਨੇ, ਕਾਰੋਬਾਰ ਨਹੀਂ ਚੱਲਦੇ, ਫੇਲ ਹੋ ਜਾਂਦੇ ਨੇ। ਉਹ ਸਾਡੇ ਵੱਸ ਨਹੀਂ ਹੈ, ਉਹ ਸਾਡੇ ਮੁਕੱਦਰਾਂ ਦੇ ਵੱਸ ਹੈ। ਕੋਈ ਵੀ ਚੀਜ਼ ਸਾਡੇ ਵੱਸ ਨਹੀਂ ਹੈ। ਸਾਡੇ ਸਰੀਰ ਦਾ ਕੋਈ ਪਾਰਟ ਸਾਡੇ ਵੱਸ ਨਹੀਂ ਹੈ। ਜੇ ਸਾਡੇ ਵੱਸ ਹੁੰਦਾ ਸਾਡੀ ਅੱਖਾਂ ਦੀ ਨਿਗਾਹ ਕਿਉਂ ਘਟਦੀ, ਆ ਸਾਡਾ ਕੰਨਾਂ ਤੋਂ ਬੋਲਾਪਣ ਕਿਉਂ ਹੁੰਦਾ, ਸਾਡਾ ਗੋਡਿਆਂ ਦਾ ਦਰਦ, ਸਾਡੀ ਤੋਰ ਕਿਉਂ ਬਦਲਦੀ, ਸਾਡੇ ਵਾਲ ਕਾਲਿਆਂ ਤੋਂ ਚਿੱਟੇ ਕਿਉਂ ਹੁੰਦੇ? ਕੁਝ ਵੀ ਸਾਡੇ ਵੱਸ ਨਹੀਂ ਹੈ। ਮਹਾਰਾਜ ਕਹਿੰਦੇ ਜੋ ਪ੍ਰਭ ਕੀਤੇ ਆਪਣੇ, ਮਾਲਕ ਜੀ ਇੰਨੀ ਕੁ ਕਿਰਪਾ ਕਰਿਓ, ਤੁਸੀਂ ਸਾਨੂੰ ਆਪਣੇ ਬਣਾਇਆ ਤੇ ਅਸੀਂ ਤੁਹਾਡਾ ਧੰਨਵਾਦ ਕਰੀਏ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਜੇ ਸਭ ਕੁਝ ਹੀ ਸਾਡੇ ਮੁਤਾਬਕ ਹੋਵੇ, ਸਾਡਾ ਤੁਹਾਡੇ ਤੋਂ ਵਿਛੋੜਾ ਕਿਉਂ ਪਵੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨੰਨ। ਪਰ ਕਹਿੰਦੇ ਜਿਹੜੇ ਸਾਧੂ ਗੁਰੂ ਨੂੰ ਮਿਲ ਜਾਂਦੇ ਨੇ, ਉਹ ਸਦਾ ਹੀ ਮਾਲਕ ਦੀ ਕਿਰਪਾ ਮਿਹਰ ਦੇ ਪਾਤਰ ਬਣਦੇ ਨੇ। ਕਹਿੰਦੇ ਫਿਰ ਉਹਨਾਂ ਦੇ ਲਈ ਹੈ ਹਰ ਜੇਠ ਰੰਗੀਲਾ। ਪਹਿਲਾਂ ਸੀਗਾ ਹਰ ਜੇਠ ਜੁੜੰਦਾ, ਕਿ ਜਿਹੜੇ ਹਰੀ ਜੇਠ ਨਾਲ ਜੁੜ ਗਏ ਉਹਨਾਂ ਦੇ ਅੰਦਰ ਕਿਹੜੀ ਅਵਸਥਾ ਆਈ? ਕਹਿੰਦੇ ਹਰ ਜੇਠ ਰੰਗੀਲਾ, ਉਹਨਾਂ ਦਾ ਸਾਰਾ ਜੀਵਨ ਹੀ ਰੰਗਾਂ ਦੇ ਨਾਲ, ਪਿਆਰ ਦੇ ਨਾਲ, ਸ਼ੁਕਰਾਨੇ ਦੇ ਨਾਲ ਭਰਿਆ ਗਿਆ। ਤਿਸ ਧਣੀ, ਉਹ ਵੱਡਿਆਂ ਭਾਗਾਂ ਵਾਲੇ ਹੋ ਗਏ। ਜਿਸ ਕੈ ਭਾਗ ਮਥਨ, ਉਹਨਾਂ ਦੇ ਮੱਥੇ ਦੇ ਚੰਗੇ ਕਰਮ, ਚੰਗੇ ਭਾਗ ਉਕਰ ਆਏ, ਉਹ ਗੁਰੂ ਪਿਤਾ ਨੂੰ ਭਾ ਕੇ ਜੀਂਦੇ ਜੀ ਮੁਕਤ ਹੋ ਕੇ ਪ੍ਰਭੂ ਦੀ ਦਰਗਾਹ ਦੇ ਵਿੱਚ ਚਲੇ ਗਏ। ਸੰਗਤਾਂ ਦਾ ਧੰਨਵਾਦ। ਇੱਕ ਬੇਨਤੀ ਹੈ ਜੀ, ਮੁੱਖ ਵਾਕ ਵਾਲੇ ਬੋਰਡ ਤੇ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਮਹੀਨੇ ਦੀ ਆਰੰਭਤਾ ਨੂੰ ਦਰਸਾਉਂਦੇ ਹੋਏ ਪਾਵਨ ਪਵਿੱਤਰ ਬੋਲਾਂ ਨੂੰ ਲਿਖਣ ਦੀ। ਸੋ ਕੜਾਹ ਪ੍ਰਸ਼ਾਦ ਦੀ ਸਮਾਪਤੀ ਤੋਂ ਉਪਰੰਤ ਜ਼ਰੂਰ ਆਪ ਸੰਗਤ ਦੋ ਦੋ ਤਿੰਨ ਤਿੰਨ ਵਾਰ ਸ਼ਬਦ ਨੂੰ ਪੜ੍ਹ ਕੇ ਜਾਇਓ, ਕਿਉਂਕਿ ਅੱਜ ਗੁਰਦੁਆਰਾ ਕੇਵਲ ਦੋ ਚੀਜ਼ਾਂ ਦੇ ਲਈ ਜ਼ਿਆਦਾ ਰਹਿ ਗਏ ਨੇ ਸਾਰੇ ਥਾਵਾਂ ਤੇ। ਇੱਕ ਤਾਂ ਹੁੰਦਾ ਕਿ ਅਸੀਂ ਕੁਝ ਦੇਣ ਵਾਸਤੇ ਜਾਣਾ। ਪਹਿਲਾਂ ਸਮਾਂ ਸੀ ਗੁਰਦੁਆਰੇ ਸਿੱਖਣ ਵਾਸਤੇ ਆਇਆ ਜਾਂਦਾ ਸੀ, ਅੱਜ ਅਸੀਂ ਦੱਸਣ ਵਾਸਤੇ ਜਾਇਆ ਜਾਂਦਾ। ਮੰਨ ਲਓ ਕੋਈ ਚੀਜ਼ ਨਹੀਂ ਲੱਗੀ, ਸਾਡਾ ਸਾਰਿਆਂ ਦਾ ਧਿਆਨ ਉੱਥੇ ਹੀ ਰਹਿੰਦਾ, ਜੋ ਲੱਗੀ ਨਹੀਂ ਚੀਜ਼, ਜਦੋਂ ਸਮਾਪਤੀ ਹੋ ਗਈ ਮੈਂ ਦੱਸ ਕੇ ਜਾਣਾ। ਸਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿਹੜਾ ਸ਼ਬਦ ਪੜ੍ਹਿਆ ਗਿਆ, ਕਿਹੜਾ ਹੁਕਮਨਾਮਾ ਆਇਆ, ਕੀ ਅਰਦਾਸ ਵਿੱਚ ਕਿਹਾ, ਕਿਉਂ ਸਾਡਾ ਮਾਈਂਡ ਉਸ ਜਗ੍ਹਾ ਤੇ ਸੈੱਟ ਹੋ ਗਿਆ ਕਿ ਉਹ ਚੀਜ਼ ਅੱਜ ਜਾਗ ਰਹੀ ਹੈ। ਮੈਂ ਕਮੇਟੀ ਨੂੰ ਕਹਿ ਕੇ ਜਾਣਾ ਕਿ ਮੈਨੂੰ ਤਿੰਨ ਦਿਨ ਹੋ ਗਏ ਆਉਂਦੇ ਨੂੰ, ਤੁਹਾਡਾ ਪੱਖਾ ਖਰਾਬ ਹੈ, ਤੁਹਾਡੀ ਲਾਈਟ ਖਰਾਬ ਹੈ, ਤੁਹਾਡੀ ਟੂਟੀ ਖਰਾਬ ਹੈ। ਨਹੀਂ, ਇਹ ਬਾਅਦ ਦੀਆਂ ਚੀਜ਼ਾਂ ਨੇ। ਜੇ ਪਰਮੇਸ਼ਰ ਦੀ ਯਾਦ ਵਿੱਚ ਜੁੜਦੇ ਹਾਂ ਅਸੀਂ, ਉਸ ਚੀਜ਼ ਨੂੰ ਗੱਡੀ ਚਲਾਉਂਦੇ ਨਾ ਆਪਾਂ ਕਿੰਨਾ ਉੱਥੇ ਹਾਜ਼ਰ ਹੁੰਦੇ ਹਾਂ, ਜਰਾ ਕੋ ਧਿਆਨ ਪਾਸੇ ਹੋਇਆ ਆਪ ਵੀ ਬੰਦਾ ਮਰ ਜਾਂਦਾ, ਦੂਜੇ ਨੂੰ ਵੀ ਮਾਰ ਦਿੰਦਾ। ਸੋ ਇਹ ਸਾਡਾ ਜਿੰਨਾ ਵੀ ਕਨਸੈਪਟ ਹੈ ਨਾ, ਇਹ ਮਨ ਦਾ ਹੈ, ਤਨ ਦਾ ਨਹੀਂ ਹੈ। ਤਨ ਤਾਂ ਆ ਕੇ ਬਹਿ ਗਿਆ ਬਸ, ਮਨ ਦਾ ਹੈ। ਅਗਲੀ ਜਿਹੜੀ ਖੁਰਾਕ ਹੈ ਤੁਹਾਡੇ ਤਨ ਦੀ, ਉਹ ਤੁਹਾਨੂੰ ਲੰਗਰ ਵਿੱਚੋਂ ਮਿਲਣੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਗੁਰ ਸ਼ਬਦ ਅਸੀਂ ਭਾਈ ਸਾਹਿਬ ਨਾਲ ਬੇਨਤੀ ਕੀਤੀ ਵੀ ਜ਼ਰੂਰ ਸਿਮਰਨ ਕਰਾਓ, ਤੇ ਮੈਂ ਸੋਚ ਰਿਹਾ ਸਾਂ ਬਹੁਤ ਘੱਟ ਆਵਾਜ਼ਾਂ ਆ ਰਹੀਆਂ ਸੀਗੀਆਂ ਤੇ ਲੰਗਰ ਵਿੱਚ ਫੋਨ ਨਹੀਂ ਸੁਣੀ ਜਾਂਦੀ, ਨਹੀਂ ਉਨੀ ਉੱਚੀ ਆਵਾਜ਼ ਆਉਂਦੀ ਹੈ। ਸੋ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਜਦੋਂ ਵੀ ਗੁਰੂ ਦੀ ਗੋਦ ਵਿੱਚ ਆਉਂਦੇ ਹਾਂ, ਸਾਰਾ ਕੁਝ ਭੁੱਲ ਕੇ ਬਸ ਗੁਰੂ ਨੂੰ ਹਾਜ਼ਰ ਨਾਜ਼ਰ ਸਮਰਪਿਤ ਹੋ ਕੇ ਬੈਠਿਆ ਕਰੀਏ। ਸੋ ਬੋਰਡ ਤੇ ਅੱਜ ਦੇ ਮਹੀਨੇ ਨੂੰ ਦਰਸਾਉਂਦੇ ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਜੀ ਦੇ ਸ਼ਬਦ ਉਕਰੇ ਹੋਏ ਨੇ, ਜ਼ਰੂਰ ਕੋਸ਼ਿਸ਼ ਕਰਿਓ ਦੋ ਦੋ ਤਿੰਨ ਤਿੰਨ ਵਾਰ ਪੜ੍ਹ ਕੇ ਜਾਣ ਦੀ, ਤਾਂ ਕਿ ਸਾਡੀ ਹਾਜ਼ਰੀ ਜਿਹੜੀ ਉਹ ਗੁਰੂ ਪਿਤਾ ਦੇ ਚਰਨਾਂ ਦੇ ਵਿੱਚ ਲੱਗ ਜਾਵੇ। ਸੰਗਤ ਦਾ ਧੰਨਵਾਦ, ਜੀਓ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।